ਬੜਾ ਸਾਊ ਹੁੰਦਾ ਸੀ ਇਹ, ਇੱਲਤ ਨਾ ਕਰਦਾ, ਕਿਸੇ ਮੂਹਰੇ ਬੋਲਣ ਦੀ ਹਿੰਮਤ ਨਾ ਕਰਦਾ। ਕੀ ਐਸਾ ਜੱਟ ਵਿੱਚ ਪਾਇਆ ਨੂੰਹੇ ਨੀ ਤੂੰ ਫੋਨ ਕਰ ਕਰਕੇ ਮੇਰੇ ਮੁੰਡੇ ਨੂੰ ਵਿਗਾੜ ਦਿੱਤਾ ਤੈਂ ਨੂੰਹੇ ਨੀ ਨਿੱਤ ਫੋਨ ਕਰ ਕਰਕੇ ਮੁੰਡੇ ਨੂੰ ਵਿਗਾੜ ਦਿੱਤਾ ਤੈਂ ਨੂੰਹੇ ਨੀ ਨਿੱਤ ਫੋਨ ਕਰ ਕਰਕੇ ਮੁੰਡੇ ਨੂੰ ਵਿਗਾੜ ਦਿੱਤਾ ਤੈਂ ਨੂੰਹੇ ਨੀ ਨਿੱਤ ਫੋਨ ਕਰ ਕਰਕੇ। ਮਾਂ ਨੂੰ ਨੀ ਬੋਲਦਾ, ਭੈਣ ਨੂੰ ਨੀ ਬੋਲਦਾ, ਮਾਂ ਨੂੰ ਨੀ ਬੋਲਦਾ, ਭੈਣ ਨੂੰ ਨੀ ਬੋਲਦਾ, ਮੇਰੇ ਕੰਨੀ ਆਉਂਦਾ ਓ ਹੱਲਾ ਕਰਕੇ ਨੀ ਸੱਸੇ ਤੈਂ ਨੀ ਮੱਤ ਦਿੱਤੀ ਪੁੱਤ ਕੱਲਾ ਕਰਕੇ, ਸੱਸੇ ਤੈਂ ਨਾ ਮੱਤ ਦਿੱਤੀ ਪੁੱਤ ਕੱਲਾ ਕਰਕੇ, ਸੱਸੇ ਤੈਂ ਨਾ ਮੱਤ ਦਿੱਤੀ ਪੁੱਤ ਕੱਲਾ ਕਰਕੇ।